ਯਾਤਰਾ ਕੱਢੀ ਜਾ ਰਹੀ ਹੈ, ਜਿਹੜੇ ਲੋਕ ਨਹੀਂ ਜਾ ਸਕਦੇ ਉਹ ਆਪਣੇ ਇਲਾਕਿਆਂ ਦੇ ਵਿੱਚ ਯਾਤਰਾ ਕੱਢ ਰਹੇ ਨੇ।
ਦੇਖੋ, ਅੱਜ ਕੋਈ ਇਲਾਕਾ ਨਹੀਂ ਹੈ, ਸਾਰਾ ਇਲਾਕੇ ਪ੍ਰਭੂ ਸ਼੍ਰੀ ਰਾਮ ਦੇ ਨੇ, ਹਰ ਇੱਕ ਏਰੀਏ ਦੇ ਵਿੱਚ, ਔਰ ਲਗਾਤਾਰ ਇਸ ਤਰ੍ਹਾਂ ਦੇ ਆਯੋਜਨ ਹੋ ਰਹੇ ਨੇ। ਕੋਈ ਧਾਰਮਿਕ ਸਥਾਨ, ਪਰਿਵਾਰ ਇਸ ਤੋਂ ਵਾਂਝਾ ਨਹੀਂ। ਤੁਸੀਂ ਦੇਖੋ, ਜਿਸ ਦੀ ਜਿੰਨੀ ਸਮਰੱਥਾ, ਚਾਹੇ ਉਹ ਝੰਡੇ ਲਗਾ ਕੇ, ਕੋਈ ਲੜੀਆਂ ਲਗਾ ਕੇ, ਕੋਈ ਦੀਪ ਜਲਾ ਕੇ, ਕੋਈ ਸ਼ੋਭਾ ਯਾਤਰਾ ਕੱਢ ਕੇ, ਕੋਈ ਭਗਵਾ ਮਾਰਚ ਕੱਢ ਕੇ ਇਸ ਇਤਿਹਾਸਿਕ ਪਲ ਦਾ ਸਾਖੀ ਹੋਣਾ ਚਾਹੁੰਦਾ। ਔਰ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਇੰਨੀ ਕਿਰਪਾ, ਮੈਂ ਸਾਰਿਆਂ ਨੂੰ ਇਸ ਦਿਹਾੜੇ ਦੀ ਬਹੁਤ ਲੱਖ ਲੱਖ ਵਧਾਈ ਦਿੰਦਾ।
ਕੀ ਲੱਗਦਾ ਜੀ, ਲਗਾਤਾਰ ਸਾਰਾ ਸ਼ਹਿਰ ਲੁਧਿਆਣਾ ਜਿਹੜਾ ਹੈਗਾ ਰਾਮ ਦੇ ਰੰਗ 'ਚ ਰੰਗਿਆ ਹੋਇਆ?
ਬੜਾ ਖੁਸ਼ੀ ਹੋ ਰਹੀ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਭ ਨੂੰ ਬੜਾ ਇੰਤਜ਼ਾਰ ਸੀ ਇਹ ਇਤਿਹਾਸਿਕ ਪਲ ਦਾ, ਜਦੋਂ ਸ਼੍ਰੀ ਰਾਮ ਲੱਲਾ ਜੀ ਉਸ ਭਵਿਆ ਮੰਦਰ ਜਿਹਦਾ ਨਿਰਮਾਣ ਅਯੋਧਿਆ ਜੀ ਦੇ ਵਿੱਚ ਹੋਇਆ, ਅੱਜ ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾਨ ਹੋ ਰਿਹਾ ਔਰ ਜਦੋਂ ਉੱਥੇ ਵਿਰਾਜਮਾਨ ਹੋਣਗੇ, ਸਮੂਹ ਸੰਗਤ ਨੂੰ, ਸਮੂਹ ਵਿਸ਼ਵ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਕਿਉਂਕਿ ਇਹ ਇਤਿਹਾਸਿਕ ਪਲ ਇੱਦਾਂ ਹੀ ਨਹੀਂ ਮਿਲ ਗਿਆ। 500 ਸਾਲ ਦਾ ਇੰਤਜ਼ਾਰ ਕਰਨਾ ਪਿਆ ਔਰ 4 ਲੱਖ ਤੋਂ ਜ਼ਿਆਦਾ ਕੁਰਬਾਨੀਆਂ ਹੋਈਆਂ, ਤਾਂ ਅੱਜ ਸਾਡੇ ਜੀਵਨ 'ਚ ਇਤਿਹਾਸਿਕ ਪਲ ਆਇਆ। ਸੋ ਐਸੇ ਇਤਿਹਾਸਿਕ ਪਲ ਨੂੰ ਹਰੇਕ ਪ੍ਰਭੂ ਸ਼੍ਰੀ ਰਾਮ ਪ੍ਰੇਮੀ ਆਪਣੇ ਜੀਵਨ ਦੇ ਵਿੱਚ ਉਤਾਰਨਾ ਚਾਹੁੰਦਾ, ਵਿਚਰਨਾ ਚਾਹੁੰਦਾ, ਤਾਂ ਸਭ ਨੂੰ ਬਹੁਤ ਬਹੁਤ ਵਧਾਈ ਹੈ।
ਅੱਜ ਕੀ ਕਹਿਣਾ ਚਾਹੋਗੇ, ਅੱਜ ਯਾਤਰਾ ਕੱਢੀ ਜਾ ਰਹੀ ਹੈ?
ਜੈ ਸ਼੍ਰੀ ਰਾਮ। ਮੈਂ ਸੁਰਿੰਦਰ ਨਈਅਰ ਬਿੱਟੂ, Model Town Extension D Block, United Welfare Society ਔਰ ਧਾਰਮਿਕ ਸੇਵਾ ਸਮਿਤੀ ਵੱਲੋਂ ਜੋ ਅੱਜ ਇਹ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ, ਇਹ ਸ਼ੋਭਾ ਯਾਤਰਾ ਭਗਵਾਨ ਜੀ ਦੇ ਆਗਮਨ ਦੇ ਖੁਸ਼ੀ ਦੇ ਵਿੱਚ ਨਿਕਾਲੀ ਜਾ ਰਹੀ ਹੈ ਔਰ ਹਰ ਤਰਫ ਹਰਸ਼ੋ ਉਲਾਸ ਨਾਲ ਹੁੰਮ ਹੁਮਾ ਕੇ ਇਲਾਕਾ ਨਿਵਾਸੀ ਇਹਦੇ ਸ਼ਾਮਿਲ ਹੋਏ ਨੇ ਔਰ ਭਗਵਾਨ ਜੀ ਦੀ ਕਿਰਪਾ ਬਰਸ ਰਹੀ ਹੈ। ਮੈਂ ਇਹੀ ਸਭ ਦੇ ਪ੍ਰਾਰਥਨਾ ਕਰਾਂਗਾ ਕਿ ਹੇ ਭਗਵਾਨ, ਇਸੇ ਤਰੀਕੇ ਇਹੀ ਖੁਸ਼ੀਆਂ ਦਾ ਮਾਹੌਲ ਬਣਾਏ ਰੱਖਣਾ ਔਰ ਸਭ ਤੇ ਆਪਣੀ ਕਿਰਪਾ ਬਰਸਾਏ ਰੱਖਣਾ। ਜੈ ਸ਼੍ਰੀ ਰਾਮ।